ਵਾਹਿਗੁਰੂ ਫਤਿਹ ਜੀ।
ਪ੍ਰਧਾਨ ਸਾਹਿਬ, ਅੱਜ ਸਿੱਖ ਕੌਮ ਦਾ ਮਹਾਨ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਜ਼ਾਲਮ ਨੂੰ ਖਤਮ ਕੀਤਾ, ਜ਼ੁਲਮ ਦੀਆਂ ਜੜ੍ਹਾਂ ਨੂੰ ਖਤਮ ਕੀਤਾ। ਇਸ ਪਵਿੱਤਰ ਦਿਹਾੜੇ ਤੇ ਅੱਜ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਗੁਰੂ ਨਾਨਕ ਦੇਵ ਪਾਤਸ਼ਾਹ ਦੀ ਵਡਿਆਈ ਆ ਇਸ ਧਰਤੀ ਤੇ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਪਹਿਲਾਂ ਵੀ ਪੀਰ ਪੈਗੰਬਰ ਔਲੀਏ ਆਏ, ਪਰ ਉਹਨਾਂ ਦਾ ਧਰਮ ਦਾ ਸੰਦੇਸ਼ ਹੋਰ ਕਿਸਮ ਦਾ ਸੀ। ਸਤਿਗੁਰੂ ਜੀ ਨੇ ਪਵਿੱਤਰ ਗੁਰਸ਼ਬਦ ਦੇ ਰਾਹੀਂ ਇੱਕ ਓੰਕਾਰ ਪ੍ਰਗਟ ਕਰਕੇ ਇਸ ਧਰਤੀ ਦੇ ਉੱਤੇ ਗੁਰਸ਼ਬਦ ਰਾਹੀਂ ਹਰ ਇੱਕ ਮਨੁੱਖ ਨੂੰ ਸਿੱਖਿਆ ਦਿੱਤੀ। ਗੁਰੂ ਦਸਮ ਪਾਤਸ਼ਾਹ ਨੇ ਉਸ ਦੱਖਣ ਦੀ ਧਰਤੀ ਦੇ ਉੱਤੇ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਤੇ ਖੰਡੇ ਬਾਟੇ ਦੀ ਪੌਲ ਦਿੱਤੀ, ਉਹਦੇ ਅੰਦਰ ਜਿਹੜਾ ਉਹ ਗਰਭ ਸ਼ਬਦ ਪਿਆ ਸੀ, ਜਿਹਦਾ ਉਹਨੂੰ ਚੇਤਾ ਭੁੱਲ ਆਇਆ ਸੀ, ਉਹ ਚੇਤਾ ਕਰਾ ਕੇ ਖੰਡੇ ਬਾਟੇ ਦੀ ਪੌਲ ਦੇ ਕੇ ਗੁਰੂ ਗੁਰੂ ਕਰਦਾ ਇਸ ਧਰਤੀ ਤੇ ਆਇਆ। ਤੇ ਮੈਂ ਸਮਝਦਾ ਆ ਜਿਹੜੀ ਸਭ ਤੋਂ ਅਖੀਰਲੀ ਜੰਗ ਇੱਥੋਂ ਫਤਿਹ ਕਰਕੇ ਫਿਰ ਉਸ ਫਤਿਹਗੜ੍ਹ ਦੀ ਧਰਤੀ ਨੂੰ ਉਹਨਾਂ ਨੇ ਜਾ ਕੇ ਨਮਸਕਾਰ ਕੀਤੀ, ਜਿਸ ਧਰਤੀ ਦੀ ਫਿਰ ਉਹਨਾਂ ਨੇ ਇੱਟ ਨਾਲ ਇੱਟ ਖੜਕਾਈ। ਉਹ ਰਾਜ ਕਰਨ ਵਾਲੇ ਜਿਹੜੇ ਉਸ ਵੇਲੇ ਦੇ, ਉਹਨਾਂ ਦਾ ਅੱਜ ਕੋਈ ਨਾਂ ਲੈਣ ਨੂੰ ਤਿਆਰ ਨਹੀਂ। ਤੇ ਸਿੱਖ ਪੰਥ ਦੀ, ਸਿੱਖ ਰਾਜ ਦੀ ਜਿੱਥੋਂ ਸ਼ੁਰੂਆਤ ਹੋਈ, ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੱਜ ਇਸ ਪਵਿੱਤਰ ਧਰਤੀ ਤੇ ਇਸ ਮਹਾਨ ਮਾਰਚ ਦੇ ਵਿੱਚ ਸਾਰੇ ਹੀ ਜਿੰਨੇ ਵੀ ਆ, ਉਹ ਸਾਰੇ ਇੱਥੇ ਨਮਸਕਾਰ ਕਰਨ ਵੀ ਆਏ ਆ। ਤੇ ਮੈਂ ਇਹ ਵੀ ਸਿੱਖ ਪੰਥ ਨੂੰ ਵੀ ਬੇਨਤੀ ਕਰਦਾ ਕਿ ਸਾਡਾ ਇਹ ਪਵਿੱਤਰ ਦਿਹਾੜਾ, ਸਾਰੇ ਸ਼ਹੀਦ ਜਿਹੜੇ ਆ ਉਹ ਸਾਰੇ ਸਿੱਖ ਕੌਮ ਦਾ ਸਰਮਾਇਆ ਆ, ਉਹਨਾਂ ਦਾ ਸਤਿਕਾਰ ਸਾਰਿਆਂ ਦਾ ਹੀ ਆ, ਪਰ ਇਹ ਧਰਤੀ ਜਿਹੜੀ ਆ, ਮੇਰਾ ਖਿਆਲ ਇਹ ਲਹੂ ਦੇ ਰੰਗ ਦੇ ਵਿੱਚ ਰੰਗੀ ਧਰਤੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਜ ਮੈਂ ਵੀ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ।
ਅੱਜ ਇਸ ਮਹਾਨ ਦਿਹਾੜੇ ਦੇ ਕੀ ਕੀ ਹੋਰ ਪ੍ਰਬੰਧ ਕੀਤੇ ਗਏ ਨੇ ਜੀ ਸ਼੍ਰੋਮਣੀ ਕਮੇਟੀ ਵੱਲੋਂ?
ਦੇਖੋ, ਅੱਗੇ ਸਾਡੇ ਕਿਉਂਕਿ 2 ਸਾਲ ਇਹ ਚੱਲਿਆ ਨਹੀਂਗਾ, 2 ਸਾਲ ਦੇ ਵਿੱਚ ਕਿਉਂਕਿ ਕੋਵਿਡ ਆ ਗਿਆ ਸੀਗਾ। ਕਿਸੇ ਵੇਲੇ ਅਸੀਂ ਖਾਲਸਾਈ ਦਿੱਖ ਮੁਤਾਬਕ ਖਾਲਸਾਈ ਫੌਜਾਂ, ਨਿਹੰਗ ਸਿੰਘਾਂ ਦੀਆਂ ਫੌਜਾਂ ਹੁੰਦੀਆਂ ਸੀ, ਪਰ ਐਤਕੀ ਕੁਝ ਸਮਾਂ ਘੱਟ ਕਰਕੇ ਕੁਝ ਉਹਨਾਂ ਵੱਲੋਂ ਵੀ ਨਹੀਂ ਜਿਹੜਾ ਸਾਨੂੰ ਹਾਂ ਪੱਕੀ ਮੈਂ ਕਹਿ ਲਵਾਂ, ਕਿਉਂਕਿ ਸਮੇਂ ਸਿਰ ਸਾਤੋਂ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ। ਸੋ ਇਹਦਾ ਵਿਸ਼ੇਸ਼ ਤੁਸੀਂ ਦੇਖੋਗੇ ਤੋੜ ਤੱਕ ਐਵੇਂ ਹੀ ਇਹ ਖਾਲਸਾਈ ਮਾਰਚ ਖਾਲਸੇ ਰੰਗ ਦੇ ਵਿੱਚ ਰੰਗਿਆ ਜਾਣਾ।
ਇਹ ਸਨ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਦੱਸਿਆ ਕਿ ਅੱਜ ਉਹ ਮਹਾਨ ਦਿਹਾੜਾ, ਸਿੱਖ ਕੌਮ ਦਾ ਮਹਾਨ ਦਿਹਾੜਾ ਮਨਾਇਆ ਜਾ ਰਿਹਾ, ਜਿੱਥੇ ਕਿ ਸਿੱਖ ਕੌਮ ਦੀ ਜਿੱਥੇ ਜੜ੍ਹਾਂ ਹਿਲਾਉਣ ਨੇ, ਸਿੱਖ ਕੌਮ ਨੇ ਜੜ੍ਹਾਂ ਹਿਲਾਈਆਂ ਉਸ ਮੁਗਲ ਰਾਜ ਦੀਆਂ। ਵਜ਼ੀਰ ਖਾਨ ਨੂੰ ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਨੇ ਇਸੇ ਸਥਾਨ ਤੇ ਖਤਮ ਕੀਤਾ ਸੀ, ਇਸ ਸਥਾਨ ਤੇ ਮੁਗਲ ਰਾਜ ਦੀਆਂ ਜਿਹੜੀਆਂ ਜੜ੍ਹਾਂ ਖਤਮ ਕੀਤੀਆਂ ਸੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਕੁਲਦੀਪ ਸਿੰਘ। ਅੱਜ ਸਿੱਖ ਕੌਮ ਦਾ ਉਹ ਮਹਾਨ ਦਿਹਾੜਾ ਮਨਾਇਆ ਜਾ ਰਿਹਾ ਹੈ ਜਿਸ ਦਿਨ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਮੁਗਲ ਰਾਜ ਦੀਆਂ ਜੜ੍ਹਾਂ ਪੱਟੀਆਂ, ਜਿੱਥੇ ਕਿ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਵਜ਼ੀਰ ਖਾਨ ਨੂੰ ਮਾਰਿਆ, ਮੁਗਲ ਰਾਜ ਦਾ ਉਹ ਜੜ੍ਹਾਂ ਪੁੱਟੀਆਂ ਜਿਸ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਸੀ। ਅੱਜ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹਿੰਦ ਫਤਿਹ ਦਿਵਸ ਕਰਨ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਜੰਗ ਸਾਹਿਬ ਚੱਪੜਚਿੜੀ ਤੋਂ ਜਿਹੜਾ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਆਪ ਜੀ ਦਰਸ਼ਨ ਕਰ ਰਹੇ ਹੋ। ਇਸ ਸਮੇਂ ਗੁਰਦੁਆਰਾ ਚੱਪੜਚਿੜੀ ਸਾਹਿਬ ਤੋਂ ਆਪ ਜੀ ਮਹਾਨ ਨਗਰ ਕੀਰਤਨ ਦੇ ਦਰਸ਼ਨ ਕਰ ਰਹੇ ਹੋ, ਜਿੱਥੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਮੁਗਲ ਰਾਜ ਦੀਆਂ ਜੜ੍ਹਾਂ ਪੱਟ ਕੇ ਸਰਹਿੰਦ ਨੂੰ ਫਤਿਹ ਕੀਤਾ ਸੀ। ਅੱਜ ਸਰਹਿੰਦ ਫਤਿਹ ਦਿਵਸ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਆਪ ਜੀ ਇਸ ਸਮੇਂ ਤਸਵੀਰਾਂ ਦੇਖ ਰਹੇ ਹੋ, ਮਹਾਨ ਨਗਰ ਕੀਰਤਨ ਸਜਾਏ ਜਾ ਰਹੇ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਕੇ ਹੁੰਮ ਹੁਮਾ ਕੇ ਦਰਸ਼ਨ ਕਰ ਰਹੀਆਂ ਨੇ। ਵੱਡੇ ਪ੍ਰਬੰਧ ਕੀਤੇ ਗਏ ਨੇ ਸੰਗਤਾਂ ਵੱਲੋਂ। ਇਸ ਸਮੇਂ ਆਪ ਜੀ ਦਰਸ਼ਨ ਕਰ ਰਹੇ ਹੋ ਨਗਰ ਕੀਰਤਨ ਤੇ। ਰਾਗੀ ਸਿੰਘਾਂ ਵੱਲੋਂ ਹਰੀਜਸ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਸਿੱਖ ਕੌਮ ਦਾ ਉਹ ਮਹਾਨ ਦਿਹਾੜਾ ਮਨਾਇਆ ਜਾ ਰਿਹਾ ਹੈ। ਆਪ ਜੀ ਦਰਸ਼ਨ ਕਰ ਰਹੇ ਹੋ। ਚੱਪੜਚਿੜੀ ਦੇ ਜੰਗ ਦੇ ਮੈਦਾਨ ਵਿੱਚੋਂ ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲ ਰਾਜ ਦੀਆਂ ਜੜ੍ਹਾਂ ਪੱਟ ਕੇ ਸਰਹਿੰਦ ਨੂੰ ਫਤਿਹ ਕੀਤਾ, ਸਰਹਿੰਦ ਫਤਿਹ ਪਾਈ, ਉਸ ਮੁਗਲ ਰਾਜ ਨੂੰ ਖਤਮ ਕੀਤਾ, ਵਜ਼ੀਰ ਖਾਨ ਨੂੰ ਖਤਮ ਕਰਕੇ ਅੱਜ ਦੇ ਦਿਨ ਇੱਥੋਂ ਲਾਮ ਲਸ਼ਕਰ ਦੇ ਨਾਲ ਜਿਹੜਾ ਵਜ਼ੀਰ ਖਾਨ ਦਾ ਸਿਰ ਨੇਜਿਆਂ ਤੇ ਟੰਗ ਕੇ, ਉਹਦੀ ਧੜ ਗੱਡਿਆਂ ਤੇ ਲੱਦ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਨੇ ਅੱਜ ਉਹ ਮਹਾਨ ਦਿਹਾੜਾ ਮਨਾਇਆ ਜਾ ਰਿਹਾ ਜਿਸ ਦਿਨ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹਿੰਦ ਫਤਿਹ ਕੀਤੀ ਸੀ। ਇਸ ਸਮੇਂ ਆਪ ਜੀ ਲਾਈਵ ਤਸਵੀਰਾਂ ਦੇਖ ਰਹੇ ਹੋ ਚੱਪੜਚਿੜੀ ਤੋਂ ਜੰਗ ਦੇ ਮੈਦਾਨ ਵਿੱਚੋਂ ਅੱਜ ਦੇ ਦਿਨ ਉਹ ਮਹਾਨ ਦਿਹਾੜਾ ਮਨਾਇਆ ਜਾ ਰਿਹਾ ਹੈ।
ਪ੍ਰਸ਼ਾਦ ਲਓ ਭੋਰਾ, ਤਾਂ ਹੀ ਹਾਜ਼ਰੀ ਲੱਗੂ।
ਦੇਖ ਰਹੇ ਹੋ ਚਪੜਚਿੜੀ ਦੇ ਉਸ ਮੈਦਾਨ ਵਿੱਚੋਂ ਜਿਸ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹਿੰਦ ਨੂੰ ਫਤਿਹ ਕੀਤਾ ਸੀ। ਆਓ ਗੱਲਬਾਤ ਕਰਦੇ ਹਾਂ, ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਸਾਡੇ ਨਾਲ ਮੌਜੂਦ ਨੇ। ਗਿਆਨੀ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
1710 ਵਿੱਚ ਇਸ ਸਥਾਨ ਤੇ ਉਸ ਹਕੂਮਤ ਨੂੰ ਖਾਲਸਾ ਪੰਥ ਨੇ ਲੋਹੇ ਦੇ ਚਣੇ ਚਬਾਏ, ਜਿਹੜੀ 750 ਸਾਲ ਦੀ ਹਕੂਮਤ ਸੀ। ਔਰ ਇਸ ਧਰਤੀ ਤੇ ਭਾਰਤ ਦੇਸ਼ ਦੇ ਅੰਦਰ ਕਿਸੇ ਦੇ ਅੰਦਰ ਇੰਨਾ ਸਵੈਮਾਨ ਨਹੀਂ ਸੀ ਕਿ ਉਹ ਸਿਰ ਉੱਚਾ ਕਰਕੇ ਜੂ ਸਕੇ। ਔਰ ਜੇ ਅਸੀਂ ਇਹਨੂੰ ਕਹਿ ਲਈਏ ਕਿ ਭਾਰਤ ਦੀ ਆਜ਼ਾਦੀ ਦੀ ਪਹਿਲੀ ਜੰਗ ਸੀ, ਇਹਦੇ 'ਚ ਕੋਈ ਅਤਕਥਨੀ ਨਹੀਂ ਹੈ। ਜੋ ਵੱਖਰੀ ਗੱਲ ਹੈ ਕਿ ਅਸੀਂ ਅਕਿਰਤਘਣ ਹੋ ਕੇ ਭਾਰਤ ਵਾਸੀ ਇਹਨੂੰ ਭੁੱਲ ਗਏ ਆ। ਤੋ 12 ਮਈ 1710 ਨੂੰ ਇੱਥੇ ਸਰਹੰਦ ਦੇ ਸੂਬੇ ਨੂੰ ਸੋਧ ਕੇ, ਜਿਹਨੇ ਗੁਰੂ ਸਾਹਿਬ ਦੇ ਲਾਲਾਂ ਨੂੰ ਸ਼ਹੀਦ ਕਰਵਾਇਆ ਸੀ, ਮਾਤਾ ਜੀ ਨੂੰ ਸ਼ਹੀਦ ਕਰਵਾਇਆ ਸੀ, ਤੋ ਉਹਦਾ ਅੰਤ ਕਰਕੇ ਫਿਰ 14 ਮਈ ਨੂੰ ਖਾਲਸਾ ਪੰਥ ਜਿਹੜਾ ਸੀ ਉਹ ਸਰਹੰਦ ਦੇ ਵਿੱਚ ਦਾਖਲ ਹੁੰਦਾ ਜੇਤੂਆਂ ਦੀ ਸ਼ਕਲ 'ਚ। ਉੱਥੇ ਵੀ ਗਹਿ ਗੱਚ ਜੰਗ ਹੁੰਦੀ ਆ, 6000 ਸਿੰਘ ਸ਼ਹੀਦ ਹੁੰਦੇ ਨੇ।
ਫਿਰ ਉੱਥੇ ਖਾਲਸਾਈ ਪਰਚਮ ਜਿਹੜਾ ਉਹ ਝੁੱਲਦਾ। ਇਹ ਇਸ ਧਰਤੀ ਤੇ ਪਹਿਲੀ ਵਾਰ ਹਲੇਮੀ ਰਾਜ, ਲੋਕਾਂ ਦਾ ਰਾਜ, ਜਿਹੜਾ ਅੱਜ ਦਾ ਰੈਵਨਿਊ ਸਿਸਟਮ ਹੈ, ਬਾਬਾ ਬੰਦਾ ਸਿੰਘ ਬਹਾਦਰ ਨੇ ਮੁਜ਼ਾਰਿਆਂ ਨੂੰ ਮਾਲਕ ਬਣਾਇਆ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ। ਜ਼ਿਮੀਂਦਾਰਾਂ, ਜਿਹੜੇ ਕਿਸਾਨ ਵੱਡੇ ਜ਼ਗੀਰਦਾਰ ਸਨ, ਹਜ਼ਾਰਾਂ ਕਿੱਲਿਆਂ ਦੇ ਮਾਲਕ, ਉਹਨਾਂ ਦੇ ਮੁਜ਼ਾਰੇ ਸਾਰੀ ਜ਼ਿੰਦਗੀ ਮਿਹਨਤ ਕਰਦੇ ਸੀ, ਹੱਕ ਨਹੀਂ ਸੀ ਮਿਲਦੇ। ਸੋ ਪਬਲਿਕ ਨੂੰ ਹੱਕ ਮਿਲੇ, ਜਾਤ ਵਿਤਕਰਿਆਂ ਤੋਂ ਬਹੁਤ ਉੱਪਰ। ਤੋਂ ਮੈਂ ਖਾਸ ਬੇਨਤੀ ਤੁਹਾਡੇ ਜਰੀਏ ਨਾਲ, on air ਦੇ ਜਰੀਏ ਨਾਲ ਮੈਂ ਕਰਨੀ ਚਾਹੁੰਦਾ ਕਿ ਇਹ ਖਾਲਸਾ ਪੰਥ ਵਾਸਤੇ ਜਿਹੜਾ ਦਿਹਾੜਾ ਹੈ 14 ਮਈ ਦਾ, ਹਰ ਸਿੱਖ ਦੇ ਘਰ ਦੇਸੀ ਘਿਓ ਦੇ ਦੀਵੇ ਜਗਣੇ ਚਾਹੀਦੇ ਨੇ। ਇੱਕ ਅਹਿਸਾਸ ਜਾਗੇ ਕਿ ਅਸੀਂ ਰਾਜ ਵਾਲੇ ਹਲੇਮੀ ਰਾਜ ਦੇ ਸੰਸਥਾਪਕ ਹਾਂ, ਜਿਹੜਾ ਲੋਕ ਹਿੱਤਾਂ ਵਾਲਾ ਰਾਜ ਹੈ, ਜਿਹੜਾ ਮਨੁੱਖਤਾ ਦੇ ਧਰਮ ਵਾਲਾ ਰਾਜ ਹੈ, ਤੇ ਅਸੀਂ ਤਸੱਵਰ ਕਰਦੇ ਹਾਂ, ਅਸੀਂ ਆਸ ਕਰਦੇ ਹਾਂ ਨਿੱਤ ਪੜ੍ਹਦੇ ਰਾਜ ਕਰੇਗਾ ਖਾਲਸਾ, ਕਿ ਫੇਰ ਉਸੇ ਤਰ੍ਹਾਂ ਦਾ ਨਿਆਂਕਾਰੀ ਰਾਜ ਜਿਹੜਾ ਉਹ ਦੁਨੀਆ ਨੂੰ ਪ੍ਰਾਪਤ ਹੋਵੇ।
ਅੱਜ ਦੇ ਜਿਹੜੇ ਮਹਾਨ ਦਿਹਾੜੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਨੇ, ਕੀ ਕੀ ਵਿਸ਼ੇਸ਼ ਉਪਰਾਲੇ ਨੇ ਇਸ ਬਾਰੇ?
ਸਾਡੇ ਮੈਨੇਜਰ ਸਾਹਿਬ ਨੇ ਨਾਲ ਜੀ, ਬੜੇ ਸੁਚੱਜੇ ਪ੍ਰਬੰਧ ਨੇ। ਪਹਿਲਾਂ ਜਾ ਕੇ ਨਗਰ ਕੀਰਤਨ, ਉਹ ਖੰਡਰ ਜਿਹਨੂੰ ਜਿਹੜਾ ਕਦੀ ਮੁਗਲਾਂ ਦਾ ਮਹਿਲ ਹੁੰਦਾ ਸੀ ਤੇ ਸਿੱਖਾਂ ਨੇ ਉਹਨੂੰ ਖੰਡਰ ਕਰਕੇ ਰੱਖ ਦਿੱਤਾ, ਉਹਦੀ ਹਿੱਕ ਦੇ ਉੱਤੇ ਖਾਲਸਾਈ ਪਰਚਮ ਝੁੱਲਣਾ, ਨਿਸ਼ਾਨ ਸਾਹਿਬ ਨੂੰ ਸਲਾਮੀ ਹੋਣੀ ਹੈ, ਨਗਰ ਕੀਰਤਨ ਦੀ ਉੱਥੇ ਸੰਪੂਰਨਤਾ ਹੋਏਗੀ। ਉਸ ਤੋਂ ਬਾਅਦ 13 ਤਰੀਕ ਨੂੰ ਸ਼ਾਮ ਨੂੰ ਅੰਤਰਰਾਸ਼ਟਰੀ ਪੱਧਰ ਦੇ ਗੱਤਕੇ ਦੇ ਮੁਕਾਬਲੇ ਹੋਣੇ ਆ, ਪ੍ਰਦਰਸ਼ਨ ਹੋਣਾ ਬਹੁਤ ਖੂਬਸੂਰਤ ਖਾਲਸਾਈ ਗੌਰਵ ਦਾ, ਤੇ ਰਾਤ ਦੇ ਦੀਵਾਨ ਸਜਣੇ ਆ ਗੁਰਮਤਿ ਦੇ। 14 ਤਰੀਕ ਨੂੰ ਬਹੁਤ ਵੱਡੇ ਪੱਧਰ ਦੇ ਢਾਡੀ ਦਰਬਾਰ ਹੋਣੇ ਆ, ਬੜੇ ਜੋਸ਼ੋ ਖਰੋਸ਼ ਨਾਲ ਇਹ ਸਮਾਗਮ ਜਿਹੜਾ 3 ਦਿਨ ਮਨਾਏ ਜਾ ਰਹੇ।
ਸੋ ਇਹ ਸਨ ਗਿਆਨੀ ਹਰਪਾਲ ਸਿੰਘ ਜੀ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਹੁਣ ਗੱਲ ਕਰਦੇ ਆਂਗੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਨਾਲ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਪ੍ਰਬੰਧ ਕੀਤੇ ਗਏ ਨੇ ਅੱਜ ਦੇ ਇਸ ਮਹਾਨ ਦਿਹਾੜੇ ਤੇ ਨਗਰ ਕੀਰਤਨ ਤੇ ਕੀ ਇਸ ਵਾਰ ਵਿਸ਼ੇਸ਼ ਉਪਰਾਲੇ ਕੀਤੇ ਗਏ ਨੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10 ਤਰੀਕ ਤੋਂ ਲੈ ਕੇ 12 ਤਰੀਕ ਤੱਕ ਗੁਰਦੁਆਰਾ ਚਪੜਚਿੜੀ ਵਿਖੇ ਸ੍ਰੀ ਅਖੰਡ ਪਾਠ ਸਾਹਿਬ 10 ਤਰੀਕ ਨੂੰ ਜਿਹੜੇ 10 ਵਜੇ ਆਰੰਭ ਕੀਤੇ ਗਏ ਸਨ, ਅੱਜ ਸਵੇਰੇ 9 ਵਜੇ ਭੋਗ ਪਾ ਕੇ ਉਪਰੰਤ ਇੱਕ ਨਗਰ ਕੀਰਤਨ ਦੀ ਸ਼ਕਲ ਦੇ ਵਿੱਚ ਇੱਥੋਂ ਨਗਰ ਕੀਰਤਨ ਆਰੰਭ ਹੋਇਆ। ਅੱਜ ਦਾ ਜਿਹੜਾ ਦਿਨ ਆ sirhind fateh diwas ਨੂੰ ਸਮਰਪਿਤ ਗੁਰਦੁਆਰਾ ਚਪੜਚਿੜੀ ਤੋਂ ਇੱਕ ਨਗਰ ਕੀਰਤਨ ਆਰੰਭ ਹੋ ਕੇ ਸਰਹੰਦ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸਰਹੰਦ ਵਿਖੇ ਜਾਵੇਗਾ, ਜਿੱਥੇ ਕਿ ਗੁਰਦੁਆਰਾ ਫਤਿਹਗੜ੍ਹ ਸਾਹਿਬ ਸਾਹਮਣੇ ਜਿਹੜਾ ਇੱਕ ਵੱਡਾ ਥੇਹ ਆ, ਜਿੱਥੇ ਉਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਨਿਸ਼ਾਨ ਸਾਹਿਬ ਝੁਲਾਇਆ ਸੀਗਾ। ਅੱਜ ਇਹ ਨਗਰ ਕੀਰਤਨ ਉੱਥੇ ਜਾ ਕੇ ਨਗਰ ਕੀਰਤਨ ਨੂੰ ਸਲਾਮੀ ਦੇ, ਨਿਸ਼ਾਨ ਸਾਹਿਬ ਨੂੰ ਸਲਾਮੀ ਦੇ ਕੇ ਤੇ ਅਰਦਾਸ ਕਰਕੇ ਇਸ ਨਗਰ ਕੀਰਤਨ ਦੀ ਸੰਪੂਰਨਤਾ ਹੋਗੀ। ਤੇ ਕੱਲ੍ਹ ਨੂੰ 13 ਤਰੀਕ ਨੂੰ ਗੁਰਦੁਆਰਾ ਕੰਪਲੈਕਸ ਦੇ ਸਾਹਮਣੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ, ਜੋ ਅੱਜ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਸਵੇਰੇ 10 ਵਜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ, ਕੱਲ੍ਹ ਨੂੰ ਇੱਕ ਗੱਤਕਾ ਮੁਕਾਬਲਾ ਹੋਣਾ ਸ਼ਾਮ ਨੂੰ 4 ਤੋਂ ਲੈ ਕੇ 7 ਵਜੇ ਤੱਕ ਤੇ ਰਾਤ ਨੂੰ ਗੁਰਮਤਿ ਸਮਾਗਮ ਹੋਣਾ। ਤੇ 14 ਤਰੀਕ ਨੂੰ ਸਵੇਰੇ 9 ਵਜੇ ਜਿਹੜੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ, ਉਹਨਾਂ ਦਾ 14 ਤਰੀਕ ਨੂੰ 9 ਵਜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਉਪਰੰਤ ਸਾਰਾ ਦਿਨ ਢਾਡੀ ਦਰਬਾਰ ਚੱਲੇਗਾ। ਸੰਗਤਾਂ ਹੁੰਮ ਹੁਮਾ ਕੇ ਇਸ ਫਤਿਹ ਦਿਵਸ ਨੂੰ ਸਮਰਪਿਤ ਪਹੁੰਚ ਰਹੀਆਂ ਨੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਜੀ।
ਇਸ ਵਾਰ ਕੀ ਕੀ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ? ਕਿਉਂਕਿ ਪਹਿਲਾਂ ਕਰੋਨਾ ਕਾਲ ਦੌਰਾਨ ਜਿਹੜੇ ਵੀ ਸਮਾਗਮ ਨਹੀਂ ਹੋਏ ਸੀਗੇ, ਇਸ ਵਾਰ ਕੀ ਵਿਸ਼ੇਸ਼ ਉਪਰਾਲੇ ਨੇ ਜੀ?
2 ਸਾਲ ਕਰੋਨਾ ਕਰਕੇ ਇਹ ਨਗਰ ਕੀਰਤਨ ਵਿਸ਼ਾਲ ਪੱਧਰ ਤੇ ਨਹੀਂ ਮਨਾਇਆ ਗਿਆ, ਪਰ ਸੰਕੇਤਕ ਰੂਪ ਵਿੱਚ ਅਸੀਂ ਇਹ ਸਮਾਗਮ ਜ਼ਰੂਰ ਕਰਦੇ ਰਹੇ ਹਾਂ। ਸਮਾਗਮਾਂ 'ਚ ਕੋਈ ਵਿਘਨ ਨਹੀਂ ਪੈਣ ਦਿੱਤਾ ਤੇ ਇਸ ਵਾਰ ਜਿਹੜਾ ਇਹ ਨਗਰ ਕੀਰਤਨ ਆ, ਉਹ ਵੀ ਇੱਕ ਵੱਡੇ ਪੱਧਰ ਤੇ, ਜਿਸ ਵਿੱਚ ਨਿਹੰਗ ਸਿੰਘ ਜਥੇਬੰਦੀਆਂ, ਸਾਡਾ ਗੱਤਕਾ ਪਾਰਟੀਆਂ, ਬੈਂਡ ਪਾਰਟੀਆਂ, ਸਾਡੇ ਵੱਖ-ਵੱਖ ਗੁਰਦੁਆਰੇ ਸਾਹਿਬਾਨਾਂ ਤੋਂ ਸਾਡੇ ਸਮੂਹ ਸਟਾਫ ਉਹ ਪਹੁੰਚਿਆ ਤੇ ਜਾ ਕੇ ਆਪਣੇ ਨਿਹੰਗ ਜਥੇਬੰਦੀਆਂ ਵੱਲੋਂ ਵੱਡੇ ਪੱਧਰ ਤੇ ਘੋੜੇ, ਹਾਥੀ, ਉਹ ਵੀ ਗੁਰਦੁਆਰਾ ਜੋਤੀ ਸਰੂਪ ਤੋਂ ਲੈ ਕੇ ਥੇਹ ਤੱਕ ਪੂਰੇ ਇੱਕ ਪੂਰੇ ਜਲੂਸ ਦੀ ਸ਼ਕਲ ਦੇ ਵਿੱਚ ਇਹ ਸ਼ਮੂਲੀਅਤ ਕਰਨਗੇ। ਨਿਹੰਗ ਜਥੇਬੰਦੀਆਂ ਦੀ ਜਿੱਥੇ ਹੋਰ ਸਿੰਘ ਸਭਾਵਾਂ ਦਾ ਸਹਿਯੋਗ ਆ, ਸ਼ਮੂਲੀਅਤ ਆ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਦਾ ਇਸ ਨਗਰ ਕੀਰਤਨ ਦੇ ਵਿੱਚ ਵੱਡੀ ਸ਼ਮੂਲੀਅਤ ਆ ਜੀ।
ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਨੇ ਦੱਸਿਆ ਕਿ ਇਸ ਵਾਰ ਜਿਹੜਾ ਨਗਰ ਕੀਰਤਨ ਉਹ ਵਿਸ਼ੇਸ਼ ਰੂਪ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਕੀਤਾ ਜਾ ਰਿਹਾ ਹੈ। ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਵੱਲੋਂ ਗੱਤਕੇ ਦੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨੇ। ਨਗਰ ਕੀਰਤਨ ਦੇ ਵਿੱਚ ਆ ਕੇ ਪਹੁੰਚ ਰਹੀਆਂ ਨੇ। ਇਸ ਸਮੇਂ ਤੁਸੀਂ ਦੇਖ ਰਹੇ ਹੋ ਕਿ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਆਪਣੇ ਗੱਤਕੇ ਦੇ ਜੌਹਰ ਵਿਖਾ ਰਹੀਆਂ ਨੇ। ਛੋਟੇ ਭਚੰਗੀ ਗੱਤਕੇ ਦੇ ਵਿਸ਼ੇਸ਼ ਜੌਹਰ ਦਿਖਾ ਰਹੇ ਨੇ। ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਕਰਤੱਵ ਨੇ। ਇਸ ਜੋ ਦਰਸ਼ਨ ਕਰ ਰਹੇ ਹੋ, ਗੁਰੂ ਕੀਆਂ ਲਾਡਲੀਆਂ ਫੌਜਾਂ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਜੰਗਾਂ ਫਤਿਹ ਕੀਤੀਆਂ, ਸਰਹਿੰਦ ਫਤਿਹ ਕੀਤੀ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ।